ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੁਲਦੀਪ ਵੀਰ ਕੋਲ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਤੇ ਅੱਜ ਇਸ ਕਵਰੇਜ ਵਿੱਚ ਟੋਟਲ ਪੰਜ ਕੁ ਨਗ ਤੁਹਾਨੂੰ ਦਿਖਾਉਣੇ ਆ। ਚਾਰ ਵਹਿੜਾਂ ਬਿਲਕੁਲ ਸੂਈਆਂ ਸਵਾਈਆਂ ਦੁੱਧ ਤੇ ਚੱਲਣ ਡਈਆਂ। ਇੱਕ ਨੀਲੀ ਰਾਵੀ ਦੇ ਵਿੱਚ ਦੋਸਤੋ ਇੱਕ ਮੱਝ ਤੁਹਾਨੂੰ ਦਿਖਾ ਦਾਂਗੇ, ਇੱਕ ਝੋਟੀ ਦਿਖਾ ਦਾਂਗੇ। ਸੂਈ ਸਵਾਈ ਇਹ ਝੋਟੀ ਆ। ਸੋ ਪੂਰੀ ਡਿਟੇਲ ਵੀਰ ਕੁਲਦੀਪ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਬਾਕੀ ਪਸ਼ੂ ਆਲਮੋਸਟ ਸਾਰੇ ਸੂਏ ਸਵਾਈ, ਇਸ ਕਰਕੇ ਕੋਈ ਵੀਰ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਆ, ਉਹ ਤੁਸੀਂ ਬਿਲਕੁਲ ਇਸ ਕਿੱਲੇ ਦੇ ਉੱਪਰ ਜ਼ਰੂਰ ਯਕੀਨੀ ਬਣਾ ਲਿਓ, ਠੀਕ ਆ ਜੀ। ਤਾਂ ਤਰੀਕ ਅੱਜ ਤੁਸੀਂ ਨੋਟ ਕਰ ਲਓ, ਅੱਜ ਦੋਸਤੋ 28 ਅਪ੍ਰੈਲ ਤੇ ਸਮਾਂ ਕੋਈ ਮਾਰਨਿੰਗ ਦੇ 9:30, 9:45 ਕੁ ਵਜੇ ਦਾ ਹੈ। ਠੀਕ ਆ। ਸੋ ਕੋਈ ਵੀਰ ਆਵੇ ਆਪਦੀ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਤਸੱਲੀ ਕਰ ਲੇ, ਠੀਕ ਆ। ਬਾਕੀ ਪੂਰਾ ਵੇਰਵਾ ਆਪਾਂ ਵੀਰ ਕੁਲਦੀਪ ਤੋਂ ਲੈ ਲੈਂਦੇ ਆ। ਸਭ ਤੋਂ ਪਹਿਲਾਂ ਵੀਰ ਕੁਲਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਕੁਲਦੀਪ, ਠੀਕ ਠਾਕ ਜੀ?
ਹਾਂਜੀ ਹਾਂਜੀ, ਠੀਕ ਆ।
ਠੀਕ। ਅੱਛਾ ਕੁਲਦੀਪ, ਅੱਜ ਆਪਣੇ ਕੋਲ ਨਗ ਜਿਹੜੇ ਵੈਸੇ ਟੋਟਲ ਪੰਜ ਵਿਕਾਊ ਨੇ?
ਹਾਂਜੀ, ਪੰਜ ਆ, ਚਾਰ ਗਾਈਆਂ ਤੇ ਇੱਕ ਮੱਝ ਆ।
ਠੀਕ ਹੈ ਜੀ।
ਹਾਂਜੀ।
ਤੇ ਮੱਝ ਵੀ ਬਿਲਕੁਲ ਤਾਜ਼ੀ ਸੂਈ ਆਪਣੇ ਕੋਲ?
ਹਾਂਜੀ, 20 ਕੁ ਦਿਨਾਂ ਦੀ ਸੂਈ ਹੋਊਗੀ।
20 ਕੁ ਦਿਨਾਂ ਦੀ।
ਹਾਂਜੀ।
ਅੱਛਾ ਜੀ। ਤੇ ਸ਼ੁਰੂਆਤ ਹੀ ਆਪਾਂ ਇਧਰੋਂ ਕਰ ਲੈਂਦੇ ਆ ਵੀਰ ਕੁਲਦੀਪ।
ਇਧਰੋਂ ਕਰ ਲਓ।
ਲਓ ਦੋਸਤੋ, ਸ਼ੁਰੂਆਤ ਇਸੇ ਮੱਝ ਤੋਂ ਆਪਾਂ ਕਰ ਲੈਂਦੇ ਹਾਂ। ਸੂਆ ਕਿੰਨਵਾਂ ਮੰਨਦੇ ਇਹਨੂੰ?
ਦੂਜਾ ਸੂਆ।
ਦੂਜਾ ਸੂਆ।
ਹਾਂਜੀ।
ਠੀਕ ਹੈ ਜੀ।
ਨੀਲੀ ਦੀ।
ਨੀਲੀ ਦੀ ਆ ਗਈ।
ਹਾਂਜੀ।
ਤੇ ਮਗਰ ਕੱਟੀ ਆ ਗਈ ਹੈ ਜੀ?
ਹਾਂ, ਮਗਰ ਵੀ ਕੱਟੀ, ਕੱਟੀ ਵੀ ਨੀਲੀ ਦੀ ਹੈ।
ਲਓ ਜੀ, ਮਗਰ ਕੱਟੀ ਆ, ਠੀਕ ਹੈ ਜੀ। ਸੋ ਨੀਲੀ ਦੀ ਮਗਰ ਕੱਟੀ ਆ ਦੋਸਤੋ। ਮੱਝ ਵੀ ਤੁਸੀਂ ਦੇਖੋ, ਪੂਰੀ ਨੀਲੀ ਦੀ ਮੱਝ ਆ। ਚਾਰੇ ਖੁਰਖਰ, ਪੂਰੀਆਂ ਲੱਤਾਂ ਜਿਹੜੀਆਂ ਧੋਤੀਆਂ ਨੇ। ਤੇ ਅੱਜ ਹੁਣ ਮੌਕੇ ਤੇ ਦੁੱਧ ਕਿੰਨਾ ਵੀਰ ਕੁਲਦੀਪ ਚਵਾ ਦਾਂਗੇ?
9 ਕਿਲੋ ਤਿਆਰ ਹੋਊਗਾ ਨਾ।
9 ਕਿਲੋ।
ਹਾਂ ਸੰਧੂ ਸਾਹਿਬ।
ਠੀਕ ਹੈ, ਚੋਣ ਚਾਣ ਕਿੱਦਾਂ?
ਆਪਣੇ ਘਰੇ ਭਾਵੇਂ ਦੋ ਟਾਈਮ ਚੋ ਲੇ ਕੋਈ।
ਅੱਛਾ ਜੀ।
ਹਾਂ।
ਬਾਕੀ ਚੋਣ ਚਾਣ ਚੰਗੀ ਖਰੀ ਆ?
ਹਾਂ, ਚੋਣ ਚੂਣ ਓਕੇ।
ਠੀਕ ਹੈ ਜੀ।
ਹਾਂਜੀ।
ਤਾਂ ਦੋਸਤੋ 9 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਕੋਈ 20 ਦਿਨਾਂ ਦੇ, ਕੋਈ 25 ਕੁ ਦਿਨਾਂ ਦੇ ਹੇਠ ਗੇੜ ਮੰਨ ਸਕਦਾ, ਠੀਕ ਆ।
ਹਾਂ, ਆਪਾਂ ਇਹ ਨਹੀਂ ਆਂਦੇ ਵੀ 12 13 ਵਾ, ਆਪਾਂ 9 ਕਿਲੋ ਦੁੱਧ ਤਿਆਰ ਹੁਣ।
ਮਗਰ ਕੱਟੀ ਆ, ਕੱਟੀ ਤੁਸੀਂ ਆ ਵੇਖ ਕੇ ਚੈੱਕ ਕਰੋ, ਠੀਕ ਆ ਜੀ। ਮਦਰ ਦੇ ਉੱਪਰ ਕੱਟੀ ਆ ਤੇ ਨੀਲੀ ਰਾਵੀ ਦੇ ਵਿੱਚ ਪੱਖ ਜਿਹੜਾ ਕੱਟੀ ਦਾ, ਠੀਕ ਆ। ਤੇ ਬਿਲਕੁਲ ਸਟੇਟ ਪਟੇ ਦੇ ਵਿੱਚ ਇਹ ਆਪ ਜਿਹੜੀ ਮੱਝ ਤੁਸੀਂ ਦੇਖ ਰਹੇ ਜੀ। ਸੋ ਚੌੜੇ ਪਿੱਠ ਪੁੜੇ ਦੇ ਵਿੱਚ ਆ, ਕੱਦ ਕੁੱਦ ਕਾਫੀ ਸੋਹਣਾ, ਠੀਕ ਆ ਜੀ। ਕੱਦ ਵੀ ਸੋਹਣਾ, ਵੱਡੀਆਂ ਮੱਝਾਂ ਝੋਟੀਆਂ ਦੇ ਵਿੱਚ ਆਪਾਂ ਇਹਦੀ ਗਿਣਤੀ ਕਰ ਸਕਦੇ ਆ। ਚੌੜੇ ਪਿੱਠ ਪੁੜੇ ਦੇ ਵਿੱਚ 9 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਜਿਹੜਾ ਹਾਜ਼ਰ ਆ। ਇੱਕ ਵਾਰੀ ਤੁਹਾਨੂੰ ਖੋਲ ਕੇ ਤੋਰ ਕੇ ਤਸੱਲੀ ਨਾਲ ਦਿਖਾ ਦਿੰਦੇ ਆ, ਠੀਕ ਆ। ਲਿਆਓ ਵੀਰ ਕੁਲਦੀਪ, ਇੱਕ ਵਾਰੀ ਬਾਹਰ ਕੱਢ ਲਈਏ ਇਹਨੂੰ, ਠੀਕ ਆ। ਆਹ ਦੇਖੋ। ਸੋ ਹੁਣ ਜਿਹੜਾ ਮੌਕੇ ਤੇ ਦੋਸਤੋ ਉਹ 9 ਕਿਲੋ ਦੁੱਧ ਆ ਜਿਹੜਾ ਕਿਸੇ ਵੀਰ ਨੇ ਚੋ ਕੇ ਤਸੱਲੀ ਕਰ ਲੈਣੀ ਆ। ਵਿੱਚ ਆਪਾਂ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਜ਼ਰੂਰ ਕਰਾ ਦਾਂਗੇ, ਠੀਕ ਆ ਜੀ। ਬੱਚਾ ਲਾ ਕੇ ਤਸੱਲੀ ਕਰਵਾ ਦਾਂਗੇ। ਅੱਗੇ ਕਿਸੇ ਵੀਰ ਨੇ ਖਰੀਦਣੀ ਆ, ਤੁਸੀਂ ਆਪਣੇ ਹੱਥੀਂ ਵੀ ਚਵਾਈ ਕਰ ਲਿਓ, ਬੇਸ਼ੱਕ ਦੋ ਟਾਈਮ ਚੋ ਕੇ ਚਾਹੇ ਤਿੰਨ ਟਾਈਮ ਚੋ ਕੇ, ਠੀਕ ਹੈ।
ਉਹ ਸੰਧੂ ਸਾਹਿਬ ਗਾੜੀ ਸੇਵਾ ਹੋਊ ਤੇ ਹੋਰ ਵਾਜੂਗੀ, ਜੇ ਨਾ ਇਹ ਫਿਰ ਘਟ ਜੂਗੀ।
ਹਾਂਜੀ। ਅੱਛਾ ਵੀਰ ਕੁਲਦੀਪ, ਧਾਰਾ ਧੁਰਾ ਬਰਾਬਰ ਨੇ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ?
ਓਕੇ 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 ਹੋਊਗਾ।
ਠੀਕ ਹੈ ਜੀ।
ਹਾਂਜੀ।
ਤੇ ਮੁੱਲ ਕੀ ਕਰਦੇ ਇਹਦਾ, ਕੀ ਰਹੂਗੀ ਡਿਮਾਂਡ?
ਮੁੱਲ ਤੇ ਭਾਵੇਂ ਕਰ ਲਈਏ ਇੱਕ ਦਾ ਇੱਕ 15 ਕਰ ਲਈਏ।
ਹਾਂਜੀ।
ਹਾਂ ਨਾ ਇੱਕ 5 ਦੀ ਦੇ ਦਾਂਗੇ।
ਇੱਕ ਪੰਜ ਦੀ।
ਹਾਂ।
ਲਓ ਜੀ, ਇੱਕ ਪੰਜ ਦੇ ਵਿੱਚੋਂ ਕੋਈ ਛੋਟ ਛੱਪਾ
ਬਾਕੀ ਝੋਟੀ ਛੋੜ ਛੱਪਾ ਵੇਖ ਲਾ ਤੂੰ ਹੀ ਕਰ ਦਿਆ ਚੱਲ, ਹੋਰ ਹਜ਼ਾਰ ਕਰ ਦਿਆਂਗੇ, ਹੋਰ ਹਜ਼ਾਰ ਕਰ ਦਿਆਂਗੇ।
ਕਰ ਦਈਏ ਮਾਨਤਾਨ ਹੈ, ਹਜ਼ਾਰ ਕੀਤੇ ਸਰਦਾ।
ਹਾਂ, ਉਹ ਤਰ੍ਹਾਂ ਤੇ ਵੱਧ ਹੀ ਆ, ਘੱਟ ਨਹੀਂ, ਝੋਟੀ ਚੰਗੀ ਆ ਸਾਰੀ।
ਅੱਛਾ ਲੈ ਵੀ ਲਓ ਦੋਸਤੋ, ਵੈਸੇ ਵਜਨ ਵਾਲੀ ਆ ਪੂਰੀ, ਠੀਕ ਆ ਜੀ, ਵਜਨ ਪੂਰਾ ਫੁੱਲ ਬੜਾ ਫੁੱਲ ਵਜਨ ਵਾਲੀ ਆ ਕਰਮਾਂ ਵਾਲੀ, ਤੇ ਕੱਦ ਵੀ ਸੋਹਣਾ, ਚੌੜੇ ਪਿੱਠ ਪੁੜੇ ਦੇ ਵਿੱਚ ਆ।
ਹਾਂ ਹਾਂ, ਬਾਕੀ ਸਾਰੀ ਚੰਗੀ ਆ, ਮਾੜੀ ਨਹੀਂ ਗੀ।
9 ਕਿਲੋ ਦੁੱਧ ਜਿਹੜਾ ਕਿਸੇ ਭਰਾ ਨੇ ਚੋ ਕੇ ਤੁਸੀਂ ਆਪਣੀ ਤਸੱਲੀ ਕਰ ਲੈਣੀ ਆ, ਠੀਕ ਆ। ਇੱਕ ਵਾਰੀ ਥਣ ਤੁਹਾਨੂੰ ਦਿਖਾ ਦਈਏ ਆਪਾਂ, ਇੱਕ ਬਹਿਣੇ ਵਾਲੀ ਸਾਈਡ ਤੋਂ ਤੁਸੀਂ ਥਣ ਵੇਖੋ, ਠੀਕ ਆ ਜੀ। ਆਹ ਥਣ ਸਾਈਜ਼ ਵੇਖ ਸਕਦੇ ਜੇ, ਵਿੱਚ ਵਿੱਥਾਂ ਵਿਰਲਾਂ ਵੇਖ ਲਿਓ, ਠੀਕ ਆ ਜੀ। ਆਹ ਲਓ, ਤੇ ਬਾਕੀ ਮੂੰਹ ਮੱਥੇ ਦੀ ਬਹੁਤ ਖੂਬਸੂਰਤ ਆ, ਚੰਗੀ ਆ, ਠੀਕ ਆ ਜੀ। ਸ਼ਕੀਨ ਸ਼ਕੂਨ ਵਾਲੀ ਵੀ ਪੂਰੀ ਆ, ਛੋਟਾ ਸਿੰਗ। ਤੇ ਇੱਕ ਪੰਜ ਦੇ ਵਿੱਚੋਂ 1000 ਰੁਪਈਆ ਮਾਨਤਾਨ, 1,04,000 ਦੀ ਇਹ ਤੁਹਾਨੂੰ ਮਿਲ ਜੂਗੀ। ਸੋ ਮਗਰ ਵੀ ਕੱਟੀ ਆ, ਕੱਟੀ ਇੱਕ ਵਾਰੀ ਤੁਸੀਂ ਫਿਰ ਦੇਖੋ। ਆਹ ਲਓ ਜੀ।
ਬਾਕੀ ਸੰਧੂ ਸਾਹਿਬ ਤੈਨੂੰ ਪਤਾ ਬਾਹਰ ਦਿੰਦਾ ਕੋਈ ਨਹੀਂ, ਉਹਨਾਂ ਦੇ ਜ਼ਿਆਦਾ ਹੀ ਆ ਤੇ ਆਪਾਂ ਕਿਹਾ ਚੱਲ ਕੋਈ ਨਹੀਂ।
ਹਾਂ, ਚੰਗੀ ਹੈ, ਚਲੋ ਵਧੀਆ।
ਹਾਂਜੀ।
ਬਾਕੀ ਦੁੱਧ ਦੀ ਫੈਟ ਫੂਡ ਵੀ ਚੰਗੀ ਹੋਣੀ ਆ।
ਹਾਂ, ਫੈਟ ਫੂਡ ਵਧੀਆ, 6 ਤੋਂ ਉੱਤੇ ਹੀ ਆ।
ਠੀਕ ਹੈ ਜੀ।
ਹਾਂ
ਲੈ ਵੀ ਵੀਰ ਕੁਲਦੀਪ, ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆ ਵਹਿੜ ਆ ਗਈ ਡੱਬੀ,
ਹਾਂ, ਇਹ ਦੂਜਾ ਸੂਆ ਸੂਈ ਆ।
ਦੂਜਾ ਸੂਆ। ਇਹਨੂੰ ਅੱਜ ਦਿਨ ਕਿੰਨੇ ਕੁ ਹੋ ਗਏ ਆ?
ਹਾਂ, ਇਹਨੂੰ ਹੋ ਗਏ ਹੋਣਗੇ 5-6 ਦਿਨ।
ਪੰਜਾਂ ਛੇਆਂ ਦਿਨਾਂ ਦੀ ਸੂਈ ਆ।
ਹਾਂ,
ਲਓ ਜੀ, ਦੂਜਾ ਸੂਆ, ਪੰਜਾਂ ਛੇਆਂ ਦਿਨਾਂ ਦੀ ਸੂਈ ਆ। ਬੱਚਾ ਮਗਰ ਤੇ ਕੀ ਆ ਗਿਆ?
ਵੱਛਾ।
ਵੱਛਾ ਮਗਰ। ਦੁੱਧ ਹੁਣ ਕਿੰਨੇ ਕੁ ਤੇ ਆ ਗਈ?
ਦੁੱਧ ਹੋ ਜਾਊਗਾ 10 ਹੋ ਜਾਏ 11 ਜੇ, 10 ਹੀ ਗਿਣ ਲਾ ਤੂੰ ਪੱਕਾ।
10, 10 11।
ਹਾਂ, ਇਹ ਹੁਣੇ ਆਈ ਹਲੇ,
ਠੀਕ ਹੈ ਜੀ। ਮੈਲਾ ਮੂਲਾ ਲੱਗਾ ਵੈਸੇ ਨਾ।
ਹੈਗੀ ਠੰਡੀ ਬੜੀ ਆ, ਬਾਕੀ ਚੋਣ ਬੜੀ ਵਧੀਆ ਜੀ।
ਹਾਂ ਲਓ ਜੀ, ਠੀਕ ਆ।
ਹਾਂ, ਠੰਡੀ ਸੀਲ, ਭਾਵੇਂ ਮੰਗਾ ਪਾਲਾ ਭਾਵੇਂ ਏਦਾਂ ਹੀ ਚੋਲਾ।
ਮਤਲਬ ਕਿ 10 11 ਤੇ ਹੁਣ ਚੱਲਣ ਡਈ ਜਿਹੜੀ
ਹਾਂ, ਦੁੱਧ ਜ਼ਿਆਦਾ ਨਹੀਂ, 14-15 ਕਿਲੋ ਦੇ ਦੂਗੀ।
ਮੈਲੇ ਮੂਲੇ ਤੇ ਚੱਲੀ ਹੈ ਨਾ ਵੈਸੇ।
ਹਾਂ, ਆਵੇ ਮਾੜਾ ਜਿਹਾ ਮਾਰਦੀ ਆ ਕੱਚਾ ਜਿਹਾ।
ਲਓ ਜੀ, ਮਗਰ ਇਹਦੇ ਬੱਚਾ ਜਿਹੜਾ ਦੋਸਤੋ ਵੱਛਾ ਮੇਲ ਕਾਫ। ਸੋ ਦੂਜਾ ਸੂਆ ਵੀਰ ਦੱਸ ਰਿਹਾ ਵੀ ਦੂਜਾ ਸੂਆ ਸੂਈ ਆ। ਅੱਗੇ ਹਰ ਇੱਕ ਦੀ ਆਪੋ ਆਪਣੀ ਸਮਝ ਆ, ਠੀਕ ਆ ਜੀ। ਸੂਇਆਂ ਦੇ ਵਿੱਚ ਕੋਈ ਵੀਰ ਇੱਕ ਅੱਧਾ ਵੱਧ ਵੀ ਮੰਨ ਲਏ, ਬਾਕੀ ਸਮਝ ਹਰ ਇੱਕ ਦੀ ਆਪੋ ਆਪਣੀ ਆ।
ਆ ਬੱਚਾ ਦਾ
ਲਓ ਜੀ, ਆਹ ਵੱਛਾ ਜੀ, ਠੀਕ ਆ ਜੀ, ਛਿੱਕੀ ਪਾਈ ਜਿੰਦੇ।
ਆ ਸ਼ੱਕੀ ਵਾਲਾ
ਆਹ ਵੱਛਾ ਬਿਲਕੁਲ ਕਾਫੀ ਕਲਰ ਜਿਹਾ ਰੰਗ ਆ, ਡਾਰਕ। ਠੀਕ ਆ। ਲੈ ਵੀਰ ਕੁਲਦੀਪ, ਤੋਰ ਦਈਏ ਵੈੜ ਵੀ ਖੋਲ ਕੇ।
ਹੈਗੀਆਂ ਗਰਮੀ ਵਾਲੀ ਆ, ਗਰਮੀ ਨਹੀਂ ਮਨਾਉਂਦੀ।
ਕ੍ਰੋਸ ਅੰਗ ਦੇ ਵਿੱਚ ਹੀ ਆ, ਕ੍ਰੋਸ ਆ।
ਹਾਂ, ਕ੍ਰਾਸ ਚ ਆ।
ਹਾਂ, HF cross ਹੀ ਆ ਗਈ ਆ।
ਹਾਂ, ਬਸ ਕੱਦ ਵਾਲਾ ਮੀਡੀਅਮ ਬਹੁਤ ਵਧੀਆ ਵਾ, ਬਹੁਤੀ ਵੱਡੀ ਮੁੜ ਕੇ ਲੈਂਦਾ ਕੋਈ ਨਹੀਂ।
ਹਾਂ ਹਾਂ, ਹਾਈਟ ਕਾਤੇ ਦਾ ਦੋਸਤੋ ਮੀਡੀਅਮ ਕੋਈ ਮੰਨ ਕੇ ਸੌਦਾ ਕਰ ਲੇ, ਠੀਕ ਹੈ ਜੀ। ਨਾ ਬਾਹਲੀ ਵੱਡੀ ਆ ਤੇ ਨਾ ਹੀ ਦਰਮਿਆਨੀ ਆ, ਵਿਚਲਾ ਮੇਲ ਜਿਹਾ, ਮੀਡੀਅਮ ਹਾਈਟ ਮੰਨ ਕੇ ਸੌਦਾ ਕਰ ਲਿਓ। ਮੀਡੀਅਮ ਦਰਮਿਆਨੀ ਹਾਈਟ ਆ, ਠੀਕ ਹੈ ਜੀ।
ਚਲੋ ਯਾ ਪਾਣੀ ਪੀਣਾ ਭਾ ਦੇਣਾ ਤੈਨੂੰ। ਹੈਗੀ ਨਿੱਗਰ ਆ।
ਹਾਂ, ਬਾਕੀ ਜਿੰਨੇ ਵੀ ਆ ਕਰਮਾਂ ਵਾਲੀ ਹੈ ਨਿੱਗਰ ਆ ਪੂਰੀ, ਠੀਕ ਹੈ ਜੀ। ਪਿੰਡੇ ਪੁੰਡੇ ਦੇ ਨਿੱਗਰ ਆ, ਕੋਈ ਲਸੇਰੀ ਲੱਸੀ ਨਹੀਂ ਗੀ, ਹੈ ਨਿੱਗਰ ਆ।
ਹਾਂ,
ਬਾਕੀ ਥਣ ਸਾਈਜ਼ ਤੁਸੀਂ ਆ ਵੇਖ ਲਓ।
ਬਾਕੀ ਜਿਆਦੀ ਗੱਲ ਠੰਡੀ ਸੀਲ ਦੀ ਹੁੰਦੀ ਆ।
ਹਾਂ।
ਇਹ ਦੁੱਧ ਜ਼ਿਆਦਾ ਦੇਣਾ ਤੇ ਜੇ ਦੁੱਧ ਹੀ ਡੋਲਤਾ ਤੇ ਫਾਇਦਾ ਕੀ ਆ?
ਬਸ ਇਸੇ ਤਰ੍ਹਾਂ ਬਹਿ ਕੇ ਚੋ ਲੈਂਦੇ ਆ ਵੀ ਲੋੜ ਨਹੀਂ ਵੰਗਾ ਵੁੰਗਾ ਪਾਉਣ ਦੀ ਵੀ ਇਹਨੂੰ ਤੇ।
ਭਾਵੇਂ ਵੰਗਾ ਪਾ ਲਾ, ਭਾਵੇਂ ਉੱਦਾਂ ਚੋ ਲਾ।
ਆਪਦੀ ਖੁਸ਼ੀ ਆ, ਹੈਂ।
ਹਾਂ।
ਲੈ ਵੀ।
ਬਹਿ ਜਾਣਾ, ਪਰਵਾਹ ਹੀ ਕੋਈ ਨਹੀਂ, ਚੱਕਰ ਹੀ।
ਸੋ ਜਿੱਦਾਂ ਮਰਜ਼ੀ ਤਸੱਲੀ ਕਰੀ ਚਲੋ, ਠੀਕ ਹੈ ਜੀ, ਹੈ ਤਸੱਲੀ ਵਾਲੀ ਆ। ਕੋਈ ਵੰਗਾ ਪਾਉਣਾ ਆਪਦੀ ਖੁਸ਼ੀ, ਕਿਸੇ ਵੀਰ ਨੇ ਪਾਉਣਾ ਪਾ ਲੇ, ਨਹੀਂ ਪਾਉਣਾ ਕੋਈ ਚੱਕਰ ਨਹੀਂਗਾ। ਤੇ ਇਹ ਕਿੱਥੋਂ ਕੁ ਤੱਕ ਦੇ ਦਈਏ ਵੀਰ ਕੁਲਦੀਪ?
ਮੁੱਲ ਤੇ ਭਾਵੇਂ 55 ਕਰ ਲਈਏ, 50 ਹੀ ਦੇ ਦਾਂਗੇ।
50 ਦੀ ਕਰ ਦਈਏ ਮਾਣ ਤਾਣ 1000 ਹੀ ਛੱਡਣਾ ਬਸ।
1000 ਛੱਡ ਦਾਂਗੇ 50 ਚ। ਹਾਂ।
ਹੈ? ਹੋਰ ਵੀ ਕਰ ਦਿਓ, ਖੁੱਲ੍ਹਾ ਆਏਗਾ ਇਹਦਾ।
<laughs> 500 ਹੀ ਹੋਰ ਛੱਡ ਦਿਆਂਗੇ।
ਅੱਛਾ।
ਬਾਕੀ ਜਿਹੜਾ ਵੀਰ ਭਰਾ ਇੱਥੇ ਆਊਗਾ ਤੇ ਫਿਰ ਕਰ ਲਾਂਗੇ।
ਲਓ ਵੀ।
ਹਾਂ, ਥੋੜਾ ਬਹੁਤਾ।
ਠੀਕ ਆ ਜੀ। ਬਾਕੀ ਦੋਸਤੋ 1000 ਵੀਰ ਨੇ ਇੱਕ ਛੱਡਿਆ, ਠੀਕ ਆ ਜੀ।
ਹੁਣ ਤਿਆਰ ਹੋਇਆ, ਘਰ ਵਾਲੇ ਕਹਿੰਦੇ ਬਈ ਪਹਿਲਾਂ ਨੇ ਦਿੱਤਾ 14-15 ਕਿਲੋ।
49 ਦੇ ਵਿੱਚ ਹੋਰ 4.5 ਹਾਂ।
ਤੇ ਚੱਲ 14-15 ਕਿਲੋ ਐਰਕੀ ਵੀ ਦੇ ਦੂਗੀ।
ਠੀਕ ਆ।
ਹਾਂ।
ਠੀਕ ਆ।
ਜਿਹੜੀ ਹੁਣ ਇੰਨਾ ਕੁ ਹੈਗਾ 10-11 ਕਿਲੋ ਤੇ 15 ਕਿਲੋ ਤੇ ਦੇਊਗੀ।
ਚਲੋ ਹਜੇ ਦੁੱਧੋਂ ਚੱਲੂਗੀ ਕਰਮਾਂ ਵਾਲੀ।
ਹਾਂ, ਆਪਾਂ 20 ਕਿਲੋ ਦੇ ਆਂਦੇ ਨੇ ਵੀ 20 ਦੇ ਦੂਗੀ।
ਠੀਕ ਆ ਜੀ। ਤੇ ਇਹ 48.5 ਦੀ ਹੋਣਾ ਦੇ?
ਹਾਂ, 48.5 ਦੀ।
ਉਹਦੇ ਚੋਂ ਵੇਖ ਲਿਓ ਮੌਕੇ ਤੇ ਕੋਈ ਬਣਦਾ ਸਰਦਾ ਹੋ ਰਿਹਾ।
ਠੀਕ ਆ।
ਅੱਛਾ ਕੁਲਦੀਪ, ਅੱਗੇ ਆਪਣੇ ਕੋਲ ਵੀਰ ਤੀਜੇ ਨੰਬਰ ਤੇ ਆ ਗਈ।
ਹਾਂ, ਇਹ ਵੀ ਦੂਜਾ ਸੂਆ ਸੂਈ ਆ।
ਦੂਜਾ, ਇਹਨੂੰ ਦਿਨ ਕਿੰਨੇ ਕੁ ਹੋ ਗਏ ਅੱਜ?
ਇਹਨੂੰ ਵੀ ਹੋ ਗਏ ਹੋਣੇ ਘੱਟੋ ਘੱਟ 5-6 ਦਿਨ। ਜਾਂ ਹਫਤਾ ਹੋ ਗਿਆ ਉਹ ਵੱਛੀ ਮਗਰ।
ਚੋਈ ਚਾਹੀਏ ਥੱਲੋਂ ਬਖਾਲਾ ਘਾਟਾ ਕੁਲਦੀਪ, ਹੈ?
ਨਹੀਂ, ਇਹ ਚੱਡਾ ਹੀ ਥੋੜਾ ਨਿੱਘਾ ਰਾਤੀ ਗਾਲੀ ਰੱਖਦੀ ਆ।
ਅੱਛਾ।
ਹਾਂ।
ਠੀਕ ਆ ਜੀ। ਅੱਛਾ, 5-6 ਦਿਨਾਂ ਦੀ ਸੂਈ ਆ। ਦੁੱਧ ਕਿੰਨਾ ਕੁ ਥੱਲੇ?
ਦੁੱਧ 8 ਕਿਲੋ ਇਹਦੇ ਕੋਲ।
8 ਕਿਲੋ।
ਹਾਂ।
ਠੀਕ ਆ ਜੀ। ਬੱਚਾ ਮਗਰ ਕੀ ਇਹਦੇ?
ਥੋੜਾ ਜਿਹਾ ਵੱਛੀ ਹੈ ਮਗਰ ਇਹਦੇ। ਇਹ ਸਾਹੀਵਾਲ ਕ੍ਰਾਸ ਜੇ ਜਾਣਾ ਥੋੜੀ, ਤਾਂ ਥੋੜਾ ਜਿਹਾ ਬਹਾਨਾ ਗਾੜੀ ਰੱਖਦੀ ਹੈ।
ਆਹੋ ਆਹੋ, ਕ੍ਰੋਸ ਆ ਕੇ ਤਾਂ ਵੱਟ ਵੁੱਟ ਜੇ ਪੈਂਦੇ ਆ।
ਹਾਂ ਹਾਂ, ਕ੍ਰਾਸ ਚ।
ਤੇ ਆਹ ਦੋਸਤੋ ਵੈੜ ਆ, 6 ਕੁ ਦਿਨਾਂ ਦੀ ਸੂਈ ਆ। ਬੱਚਾ ਕਿਹੜਾ ਮਗਰ?
ਵੱਛੀ ਆ ਆੜੇ ਮਗਰ ਇਹਦੇ।
ਆਹ ਵੱਛੀ ਆ।
ਹਾਂ।
ਠੀਕ ਆ ਜੀ। ਵੈਸੇ ਹੋ ਛੇ ਗਏ ਕਿ ਕੁਲਦੀਪ ਥੋੜੇ ਬਹੁਤ ਵੱਧ ਅੱਛਾ ਜੀ।
ਹਫਤਾ ਵੀ ਹੋ ਸਕਦਾ ਏ। ਹਾਂ, ਹੁਣੇ ਆਈ ਹਲੇ, ਹੁਣੇ ਲਾਈ ਏ।
ਲਓ ਜੀ, ਹਫਤੇ ਕੁ ਦੀ ਦੋਸਤੋ ਮੰਨ ਕੇ ਕੋਈ ਸੌਦਾ ਕਰ ਲੈ, ਠੀਕ ਆ ਜੀ। ਆਹ ਬੱਚਾ ਜੀ ਮਗਰ ਬਿਲਕੁਲ ਬਰਾਊਨ ਬਦਾਮੀ ਜਿਹਾ ਰੰਗਾ ਬੱਚਾ, ਮਗਰ ਵੱਛੀ ਆ ਵੈਸੇ, ਠੀਕ ਆ ਜੀ। ਤੇ ਇਹਦੇ ਥੱਲੇ ਦੁੱਧ ਦੱਸਿਆ 8 ਕੁ ਕਿਲੋ ਹੋਣਾ।
8 ਕਿਲੋ। ਜਿਹੜਾ ਦੁੱਧ ਜ਼ਿਆਦਾ ਨਹੀਂ, 10 ਕਰ ਦੂਗੀ।
ਠੀਕ ਆ ਜੀ।
ਹਾਂ।
ਲਓ ਵੀ 8 ਕਿਲੋ ਦੁੱਧ ਹੁਣ ਮੌਕੇ ਤੇ ਹੈਗਾ ਤੇ ਸੂਆ ਦੂਜਾ, ਠੀਕ ਆ ਜੀ। 6 ਕੁ ਦਿਨਾਂ ਦੀ ਸੂਈ ਆ। ਬਾਕੀ ਥਣ ਥੁਣਾ ਤੁਸੀਂ ਵੇਖ ਲਓ, ਠੀਕ ਆ ਜੀ।
ਹੈਗੀ।
ਹੈ ਠੰਡੀ ਆ, ਸੀਲ ਸਾਊ ਪੂਰੀ ਆ। ਲਓ ਜੀ, ਠੀਕ ਆ। ਆਹ ਲਓ ਜੀ, ਠੀਕ ਆ। ਬਾਕੀ ਥਣ ਪੂਰਾ ਨੋਕ ਵਾਲਾ, ਠੀਕ ਆ ਜੀ। ਕਲਮੀ ਥਣ ਆ ਪੂਰਾ, ਨੋਕ ਵਾਲਾ ਥਣ। ਅੱਗੋਂ ਵੀ ਦਿਖਾ ਦਈਏ, ਲਿਆਓ।
ਸਾਹੀਵਾਲ ਦੇ ਨਹੀਂ, ਉਹੀ ਦਾ ਵਾ।
ਹਾਂ ਲੈ।
ਬਾਕੀ ਗਾਂ ਜਿਹੜੀ ਥਣ ਸਿਰ ਤੇ ਹੀ।
ਆ ਗਾਂ ਥਣ ਸਿਰ ਤੇ ਹੀ ਆ।
ਹਾਂ, ਇਹ ਥਣ ਨਿੱਕੇ ਨਿੱਕੇ ਹੋਏ, ਚੋਈ ਨਾ ਗਈ, ਫਾਇਦਾ ਹੀ।
ਬਸ ਬਸ, ਉਹ ਉਂਗਲਾਂ ਨਾਲ ਚੋਂਦਾ ਰਿਹਾ, ਫਿਰ ਸਵਾਦ ਕੀ ਹੈ?
ਉਹਦਾ ਹੀ।
ਵੈਸੇ ਚਲੋ ਮੁੱਠੀ ਚਵਾਈ ਪਾਸ ਹੁੰਦੀ ਹੈ ਗਾਵਾਂ ਤੇ, ਤੇ ਥਣ ਵੈਸੇ ਮੁੱਠੀ ਵਾਲਾ ਹੀ ਹੈ, ਠੀਕ ਆ। ਤੇ ਰੇਟ ਵੀ ਜਿਹੜੇ ਦੋਸਤੋ ਬਿਲਕੁਲ ਹੌਲੇ ਆ, ਪੜਤੇ ਪੁੜਤੇ ਬਿਲਕੁਲ ਜਾਇਜ਼ ਹੌਲੇ ਰੇਟ ਭਾਅ ਪੜਤੇ ਆ, ਠੀਕ ਆ ਜੀ। ਜਿਹੜੇ ਵੀਰ ਨੇ ਬਿਲਕੁਲ ਥੋੜੇ ਪੈਸੇ ਲਾ ਕੇ ਵੀ ਕੰਮ ਸਾਰਨਾ, ਉਹਦੇ ਲਈ ਬਿਲਕੁਲ ਬੈਸਟ ਆ। ਲਓ, ਠੀਕ ਹੈ, ਦੂਜਾ ਸੂਆ ਲਵੀ ਜੀ ਵੈੜ ਆ, ਸੈਕੰਡ ਟਾਈਮਰ ਦੂਜਾ ਸੂਆ। ਬਾਕੀ ਥਣ ਭਾਂਡਾ ਬਿਲਕੁਲ ਤੁਹਾਡੇ ਸਾਹਮਣੇ ਆ। 8 ਕਿਲੋ ਤੇ ਹੁਣ ਚੱਲ ਰਹੀ ਆ, ਵੈਸੇ 10 ਲੀਟਰ ਨਾਰਮਲ 9, 10, 10 ਲੀਟਰ ਤੋਂ ਪਲੱਸ ਜਾਂ 10 ਲੀਟਰ ਤੱਕ ਤੁਸੀਂ ਚਵਾਈ ਕਰ ਸਕਦੇ ਜੀ ਵੈਸੇ, ਕੋਈ ਚੰਗੀ ਸੇਵਾ ਰਹੀ ਕਿਸੇ ਵੀਰ ਦੀ।
ਲੈ ਵੀ ਕੁਲਦੀਪ, ਇਹਦੀ ਡਿਮਾਂਡ ਵੀਰੇ ਕੀ ਕਰਦਾ ਫਿਰ?
ਮੁੱਲ ਤੇ ਭਾਵੇਂ 30 ਕਰ ਲਈਏ।
ਨਾ।
28 ਦੇ ਦਈਏ।
28 ਦੀ। ਮੈਂ ਨਾ ਉੱਕਾ ਹੀ ਆਪਾਂ ਲਾ ਦਈਏ, ਐਸ਼ ਹੀ ਕਰਨ ਜਿਹੜੇ ਵੀਰ ਜਾ ਕੇ।
27 ਦੇ ਦਾਂਗੇ।
27 ਦੀ?
ਹਾਂ।
ਠੀਕ ਆ ਜੀ। 27,000 ਦੇ ਵਿੱਚ ਦੋਸਤੋ ਇਹ ਵਹਿੜ ਤੁਹਾਨੂੰ ਮਿਲ ਜੂਗੀ 27,000 ਦੇ ਵਿੱਚ, ਠੀਕ ਆ। 8 ਕਿਲੋ ਧਾਰਾਂ ਨੇ, ਬੇਸ਼ੱਕ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ, ਨਾ ਕੁਲਦੀਪ ਤੇ ਰਿਓ ਤੇ ਨਾ ਹੀ ਦੋਸਤੋ ਮੇਰੇ ਤੇ ਰਿਓ, ਕਿਉਂਕਿ ਆਪਣਾ ਕੰਮ ਵੀਡੀਓ ਬਣਾਉਣ ਦਾ ਹੈ। ਇਸ ਕਰਕੇ ਦੋ ਟਾਈਮ ਤਸੱਲੀ ਕਰ ਲਿਓ, 8 ਕਿਲੋ ਹੋਇਆ ਤੇ ਬੇਸ਼ੱਕ ਤੁਸੀਂ 27,000 ਦੇ ਵਿੱਚੋਂ ਮਾਣ ਤਾਣ ਕਰਵਾ ਹਾਂ ਹਾਂ।
ਲਿਓ। ਆ ਦਿੰਦੇ ਦੁੱਧ ਘਟ ਗਈਆਂ ਏ। ਆਪਦੀ ਤਸੱਲੀ ਇੱਥੋਂ ਖੜ ਕੇ ਖੜੀ ਹੋਊਗੀ, ਮੁੜ ਕੇ ਲਾਮਾ ਕਿਸੇ ਨੂੰ ਨੀ।
ਕੁਲਦੀਪ, ਜਿਹੜੀ ਇੱਥੋਂ ਤੁਸੀਂ ਤਸੱਲੀ ਕਰਵਾ ਦੋਗੇ ਨਾ, ਉਸ ਤੋਂ ਬਾਅਦ ਘਟ ਜੇ ਵੱਧ ਜੇ ਉਹਨਾਂ ਦੀ ਸਿਰਦਰਦੀ ਆ ਵੀਰਾਂ ਦੀ।
ਬਸ ਬਸ, ਉਹ ਗੱਲ।
ਉਹਨਾਂ ਦੀ ਸੇਵਾ ਨੇ ਅੱਗੇ ਚੱਲਣਾ ਕੰਮ।
ਇਹ ਨਵੇਂ ਥਾਂ ਦਾ ਜਾ ਕੇ ਦਿਹਾੜੀ ਨਾਲ ਕਰਦੀਆਂ ਹੀ ਕਰਦੀਆਂ।
ਹੁਣ ਮੰਨ ਲਾ ਵੀ ਜੇ ਉਹ ਵੱਛੀ ਆ, ਕਿਸੇ 200 ਕਿਲੋਮੀਟਰ ਜਾਂ 150 ਕਿਲੋਮੀਟਰ ਤੇ ਚਲੀ ਜਾਵੇ, ਕੋਈ ਹੋ ਸਕਦਾ 2-3 ਦਿਨ ਤਾਂ ਸਿੱਧੀ ਸੁੱਧੀ ਹੋਣ ਦੇ ਵਿੱਚ ਲੱਗ ਜਾਣੇ।
ਹਾਂਜੀ। ਉਹਨਾਂ ਮੁੜ ਨਾ ਦੁੱਧ।
ਕਈ ਪਸ਼ੂ ਥਕਾਵਟ ਜ਼ਿਆਦਾ ਮਨਾ ਜਾਂਦੇ ਆ, ਕਈ ਜਾਂਦੇ ਆ ਪੱਠੇ ਖਾਣ ਲੱਗ ਪੈਂਦੇ ਆ।
ਹਾਂਜੀ ਹਾਂਜੀ।
ਠੀਕ ਆ ਜੀ, ਇਹ ਪਸ਼ੂ ਤੇ ਬਿਲਕੁਲ ਡਿਪੈਂਡ ਹੈਗਾ।
ਹਾਂ।
ਤੇ ਲਓ ਵੀ ਦੋਸਤੋ, ਇਹ ਰੇਟ ਭਾਅ ਪੜਦਾ ਤੁਹਾਨੂੰ ਦੱਸਤਾ, ਠੀਕ ਆ। ਬਾਕੀ ਵਿੱਚੋਂ ਮੌਕੇ ਤੇ ਛੋਟ ਛੱਪਾ ਉਹ ਮਾਣ ਤਾਣ ਕਿਸੇ ਵੀਰ ਦਾ ਘਰ ਇਹਦਾ ਹੋ ਜਾਊਗਾ। ਬਾਕੀ ਥਣ ਲੇਵੇ ਦੀ ਤੁਹਾਨੂੰ ਦਿਖਾਈ ਦਿੱਤੀ ਆਪਾਂ। ਆਹ ਲਓ ਜੀ, ਜਿਹੜੇ ਪਾਸੇ ਮਰਜ਼ੀ ਦੇਖੋ, ਬਿਲਕੁਲ ਸੱਜੀ ਖੱਬੀ ਬਹਿਣੀ, ਬੈਕ ਸਾਈਡ ਤੋਂ ਤੁਹਾਨੂੰ ਪੂਰੀ ਤਸੱਲੀ ਨਾਲ ਆਪਾਂ ਦਿਖਾ ਰਹੇ ਹਾਂ। ਲਓ ਜੀ, ਠੀਕ ਆ। ਸੋ ਜਿੱਦਾਂ ਮਰਜ਼ੀ ਤਸੱਲੀ ਕਰੀ ਚਲੋ, ਕਿਸੇ ਭੈਣ ਨੇ ਚਵਾਈ ਕਰਨੀ ਆ, ਵੀਰ ਨੇ, ਬੱਚੇ ਨੇ ਕਰਨੀ, ਜਿੱਦਾਂ ਲੈ ਵੀ ਇੱਧਰਲੇ ਬੰਨੇ ਕੁਲਦੀਪ ਜਿਹੜੇ ਆ ਦੋ ਨਗ ਖੜੇ ਆਪਣੇ ਕੋਲ।
ਜਿਹੜਾ ਮਰਜ਼ੀ ਕਰ ਲੇ, ਠੰਡੀਆਂ ਸੀਲ ਆ। ਹਾਂ।
ਠੀਕ ਆ ਜੀ।
ਇਹ ਜਿਹੜੀ ਵੈੜ ਆ ਸੂਈ ਹੋਊਗੀ ਮਹੀਨੇ ਅੰਦਰ, ਮਹੀਨੇ ਦੀ।
ਬਲੈਕ ਰੰਗ ਦੇ ਵਿੱਚ ਆ।
ਹਾਂ।
ਅੱਛਾ ਜੀ।
ਪਿਛਲੇ ਆਪਾਂ ਵੀਡੀਓ ਪਾਈ ਆ, ਵੱਛੀ ਇਹਦੇ ਮਗਰ।
ਅੱਛਾ, ਮਗਰ ਵੱਛੀ ਸੀਗੀ।
ਹਾਂ।
ਹੁਣ ਬਿਨ ਬੱਚਿਓਂ ਆ?
ਹਾਂ, ਵੱਛੀ ਗਈ ਮਾਰੇ ਦੀ।
ਵੱਛੀ ਮਰ ਗਈ ਆ। ਲਓ ਜੀ, ਮਗਰ ਇੱਕ ਵੀਡੀਓ ਪਹਿਲਾਂ ਪਾਈ ਸੀਗੀ, ਉਹਦੇ ਵਿੱਚ ਵੱਛੀ ਸੀਗੀ ਇਹਦੇ ਮਗਰ।
ਅੱਜ ਤੋਂ ਆਪਾਂ 10 ਕੁ ਦਿਨ ਪਹਿਲਾਂ ਪਾਈ।
ਤੇ ਸੂਈ ਨੂੰ ਅੱਜ ਸਮਾਂ ਕਿੰਨਾ ਕੁ ਹੋ ਗਿਆ ਜੀ?
20 ਕੁ ਦਿਨ, 20-25 ਦਿਨਾਂ ਦੀ ਵੱਛੀ ਮਹੀਨੇ ਦੀ ਮਿਣ ਕੇ ਲੈ ਲੈਣਾ।
ਅੱਜ ਮਹੀਨੇ ਮਹੀਨਾ ਕੁ ਮੰਨ ਲਾ।
ਮਹੀਨਾ ਹੋ ਗਿਆ ਚੱਲ।
ਅੱਛਾ, ਦੁੱਧ ਕਿੰਨਾ ਚਵਾ ਦਾਂਗੇ?
ਦੁੱਧ ਹੁਣ ਇਹਦੇ ਕੋਲ 10 ਕਿਲੋ ਹੋਊਗਾ।
10 ਕਿਲੋ।
ਹਾਂ।
ਲਓ ਵੀ 10 ਕਿਲੋ ਦੁੱਧ।
ਉਦੋਂ ਕੋਲ ਦੁੱਧ ਜ਼ਿਆਦਾ ਸੀ।
ਠੀਕ ਹੈ ਜੀ। ਠੀਕ ਹੈ ਜੀ। 10 ਕਿਲੋ ਦੁੱਧ ਆ, ਸੂਆ ਦੂਜਾ ਹੋਊਗੀ, ਹੈਂ?
ਆ ਦੂਜਾ ਸੂਆ।
ਦੂਜਾ। ਕੁਲਦੀਪ, ਇੱਕ ਵਾਰੀ ਖੋਲ ਕੇ ਵੀਰ ਤੋਰ ਕੇ ਦਿਖਾਈਏ। 10 ਕਿਲੋ ਦੁੱਧ ਆ ਦੋਸਤੋ, ਠੰਡੀ ਧੀਰੀ ਆ, ਸੀਲ ਸਲੱਗ।
ਇਹਨਾਂ ਨਹੀਂ ਚੱਕਰ ਵੀ ਛਾਲ ਮਾਰ ਦੇਣੀ ਹੈ।
ਠੰਡੀ ਧੀਰੀ ਆ, ਸੀਲ ਸਲੱਗ, ਦੂਜਾ ਸੂਆ। ਕਰੋ ਚੈੱਕ, ਠੀਕ ਆ। ਥਣ ਥੁਣ ਪੂਰਾ ਹੱਥੀਂ ਚਵਾਈ ਵਾਲਾ।
ਹਾਂ।
ਤੇ 10 ਕਿਲੋ ਦੁੱਧ ਚੋ ਕੇ ਤਸੱਲੀ ਤੁਸੀਂ ਕਰ ਲਿਓ। ਬਾਕੀ ਵਹਿੜ ਦਾ ਕੱਦ ਵੱਡਾ, ਠੀਕ ਆ ਜੀ, ਵੱਡੇ ਕੱਦ ਦੇ ਵਿੱਚ ਆ। ਤੇ ਜਿਹੜਾ ਕੋਈ ਵੀਰ ਅੱਗੇ ਚੰਗੀ ਸਾਂਭ ਸੰਭਾਲ ਕਰ ਲੂਗਾ ਤੇ ਦੁੱਧੋਂ ਵੱਧ ਵੀ ਜਾਊਗੀ, ਠੀਕ ਆ। ਵੈਸੇ ਮਹੀਨੇ ਕੁ ਦੇ ਹੇਠ ਗੇੜ ਜਿਹੜਾ ਸਮਾਂ ਹੋਇਆ, ਮਹੀਨੇ ਕੁ ਦੀ ਸੂਈ ਆ।
ਠੰਡੀਆਂ ਤੇ ਬੜੀਆਂ ਵਾ, ਏਦਾਂ ਹੀ ਬੈਠਾ ਰਹਿ। ਪਰਵਾਹ ਹੀ ਕੋਈ ਨਹੀਂ ਕਰਦੀਆਂ।
ਲਓ ਜੀ, ਠੰਡੀ ਧੀਰੀ ਸੀਲ ਸਲੱਗ। ਬਾਕੀ ਥਣ ਬਰਾਬਰ ਆ ਚਾਰੇ, ਇੱਕ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ।
ਹਾਂ, ਓਕੇ ਓਕੇ। ਇਧਰ ਥੋੜਾ ਜਿਹਾ ਬਾਈ ਰੱਖਦੀ ਆ ਨਾ।
ਆ ਸਾਈਡ ਰੱਖਦੀ ਆ।
ਆਹ ਆੜੀ। ਉਦਾਂ ਲੱਗਦਾ ਵਾ ਪਰ ਨਹੀਂ।
ਹਾਂ।
ਹਾਂ।
ਲਓ ਜੀ।
ਚੱਲ ਕੋਈ ਨੀ।
ਠੀਕ ਹੈ ਜੀ। ਲਓ ਦੋਸਤੋ, 10 ਕਿਲੋ ਦੁੱਧ, ਬਾਕੀ ਪੂਰੀ ਡਿਟੇਲ ਤੁਹਾਨੂੰ ਮਿਲ ਹੀ ਗਈ ਹੈ। ਹੁਣ ਬਿਨ ਬੱਚੇ ਤੋਂ ਇੱਕ ਪਹਿਲਾਂ ਵੀਡੀਓ ਪਾਈ ਸੀ ਆਪਾਂ ਕੋਈ 15-20 ਦਿਨ ਪਹਿਲਾਂ, ਠੀਕ ਆ, ਉਹਦੇ ਵਿੱਚ
ਇਹ ਥੋੜਾ ਬੱਚਾ ਮਰ ਗਿਆ ਤਾਂ ਆਪਾਂ ਇੱਕ ਹੋਰ ਲਿਆ ਕੇ ਮਗਰ ਲਾ ਦਈਏ। ਉਹ ਕੰਮ ਨਹੀਂ ਕਰਨਾ।
ਨਾ, ਨਹੀਂ,
ਐਦਾਂ ਭਾਵੇਂ ਘਟਾ ਲਈਏ।
ਬਿਲਕੁਲ ਜੀ, ਬਿਲਕੁਲ।
ਹਾਂ।
ਵੀ ਏਦਾਂ ਚਲੋ ਥੋੜਾ ਜਿਹਾ ਜਾਇਜ਼ ਦੇ ਦਾਂਗੇ, ਉਹ ਗੱਲ ਹੋਊਗੀ।
ਹਾਂ ਹਾਂ, ਬਸ।
ਹਨਾ, ਉਦਾਂ ਕਿਸੇ ਨਾਲ ਧੋਖਾ ਨਾ ਆਪਾਂ ਕਦੀ ਕੀਤਾ ਤੇ ਨਾ ਕੁਲਦੀਪ ਸਿੰਘ ਲੋੜ ਆ। ਤੇ ਅੱਜ ਆਪਾਂ ਕਿੰਨੇ ਕੁ ਦੀ ਦੇ ਦਈਏ ਵੈਸੇ?
28,000 ਦੀ ਦੇ ਦਈਏ।
ਪਹਿਲਾਂ ਮੁੱਲ ਇਹਦਾ ਕਿੰਨਾ ਪਾਇਆ ਸੀ ਪਿਛਲੀ ਵੀਡੀਓ 'ਚ?
35,000 ਰੁਪਇਆ।
35।
35 ਦੀ ਆਪਾਂ ਲਈ ਆ।
ਹਾਂ।
ਜਿਹੜੇ ਵੀਰ ਤੋਂ ਲਈ ਉਹ ਭਾਵੇਂ ਵੇਖੂਗਾ ਵੀ ਭਾਈ 35 ਸਾਡੇ ਤੋਂ ਲਈ, 35 ਦੀ ਲਈ ਆ।
35 ਦੀ।
ਹਾਂ।
ਹਾਂ, ਅੱਜ ਆਪਾਂ 27 ਦੀ।
ਉਦੋਂ ਵੱਛੀ ਮਗਰੇ।
ਅੱਜ 27 ਦੀ।
ਆ 27,000 ਦੇ ਦਾਂ।
ਵੈਸੇ ਦੁੱਧ ਦਸੋਂ ਬਾਹਰ ਹੀ ਇਹਦੇ ਥੱਲੇ।
ਹਾਂ, 10 ਲਾ ਲਾ, ਵਾਧੂਗੀ ਦੁੱਧ ਤੇ।
ਲਓ ਜੀ, ਦਸੋਂ ਬਾਹਰ ਵੈਸੇ ਦੁੱਧ ਆ ਦੋਸਤੋ, 27,000 ਦੀ ਅੱਜ ਮਿਲ ਜੂਗੀ ਤੁਹਾਨੂੰ। ਬਾਕੀ ਗਰਮੀ ਭਾਰ ਕਰਮ ਵਾਲੀ ਨੇ ਦੁੱਧ ਮੁੱਕਣ ਨਹੀਂ ਦੇਣਾ, ਠੀਕ ਹੈ ਜੀ। ਗਰਮੀ ਭਰ ਦੁੱਧ ਚਵਾਈ ਚੱਲੂਗੀ। ਤੇ ਪਿਛਲੀ ਵੀਡੀਓ ਕੱਢ ਕੇ ਵੀ ਤੁਸੀਂ ਵੇਖ ਲਿਓ, ਨਾਲ ਬੱਚਾ ਹੈਗਾ ਇਹਦੇ, ਫੀਮੇਲ ਕਾਫ ਮਗਰ।
35 ਮੁੱਲ ਪਾਇਆ ਉਦੋਂ ਆਪਾਂ।
ਹਾਂ।
ਵੀ 35 ਦਿਆਂਗੇ।
ਬਸ ਬਸ।
ਹਾਂ।
ਠੀਕ ਆ। ਤੇ ਅੱਗੇ ਆਪਣੇ ਕੋਲ ਜਿਹੜੀ ਆ ਆ ਗਈ ਲਾਲ ਵੈੜ।
ਇਹ ਵੀ ਦੂਜਾ ਸੂਆ ਜੀ।
ਲਓ ਜੀ, ਜਰਸੀ ਕ੍ਰੋਸ ਵਿੱਚ ਆ, ਠੀਕ ਆ ਜੀ।
ਬੱਚਾ ਇਹਦਾ ਵੀ ਹੈ ਨਹੀਂ।
ਹਾਂ।
ਠੰਡੀ ਸੀਲ ਵਧੀਆ ਦੀ।
ਬਿਨ ਬੱਚੇ ਹੋਏ ਵੀ।
ਹਾਂ, ਇਹ।
ਵੈਸੇ ਕੁਲਦੀਪ, ਇਹ ਤੋਕੜ ਜੀ ਆ ਗਈ ਨਾ?
ਹਾਂ, ਤੋਕੜ ਜੀ ਆ।
ਕੋਈ ਤੋਕੜ ਹੀ ਮੰਨ ਕੇ ਮਹੀਨੇ ਕੁ ਦੀ ਬਣੀ ਆ।
ਇੱਕ ਮਹੀਨਾ ਹੋ ਗਿਆ ਬਣੀ ਨੂੰ ਇਹਨੂੰ। ਹਾਂ।
ਆਪਣੇ ਹੱਥੀਂ ਕਿ ਗਾਂ ਅਗਲੇ ਘਰੋਂ?
ਆਪਣੇ ਹੱਥੀਂ ਬਣੀ ਆ।
ਆਪਣੇ ਹੱਥੀਂ।
ਹਾਂ।
ਠੀਕ ਆ। ਲਓ ਜੀ, ਇੱਕ ਮਹੀਨੇ ਦੀ ਬਣੀ ਵੀ ਆ, ਵੇਰਵਾ ਪਾ ਦਿੰਨੇ ਆ, ਕੋਈ ਨਿਕਲ ਆਵੇ ਕਿਸੇ ਵੀਰ ਦੀ ਕਿਸਮਤ ਆ, ਠੀਕ ਆ ਜੀ। ਅੱਗੇ
ਜੇ ਨਿਕਲ ਆਵੇ ਤੇ ਵੱਛੀ ਬਹੁਤ ਚੰਗੀ ਆ।
ਠੀਕ, ਅੱਗੇ ਤੀਜੇ ਕੁ ਸੂਬੇ ਲਈ ਬਣੀ, ਹੁਣ ਦੂਜੇ ਸੂਬੇ 'ਚ ਚੱਲਣ ਡਈ ਹੋਊਗੀ।
ਦੂਜੇ ਤੇ ਗਾੜੀ ਤੀਜੇ ਤੇ ਬਣੀ।
ਠੀਕ ਆ। ਦੁੱਧ ਇਸ ਵਕਤ ਕਿੰਨਾ?
6 ਕਿਲੋ।
6 ਕਿਲੋ ਆ।
ਹਾਂ।
ਲਓ ਜੀ, 6 ਕਿਲੋ ਦੁੱਧ ਆ, ਠੀਕ ਆ ਜੀ। ਇੱਕ ਮਹੀਨੇ ਦਾ ਵੇਰਵਾ ਪਾ ਦਿੱਤਾ, ਇੱਕ ਮਹੀਨੇ ਦੀ ਬਣੀ ਆ। ਤੇ ਖੋਲ ਕੇ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਜਰਸੀ ਕ੍ਰੋਸ ਅੰਗ ਦੇ ਵਿੱਚ ਆ, ਜਿੱਦਾਂ ਇੱਕ ਕੋਈ ਪੰਜਾਬ ਵਾਲੀ ਜਰਸੀ ਮੰਨ ਕੇ ਵੀ ਤੁਸੀਂ ਸੌਦਾ ਕਰ ਲਿਓ, ਕ੍ਰੋਸ ਅੰਗ ਦੇ ਵਿੱਚ ਆ।
ਬਾਕੀ ਥਾਂ ਥੂੰ ਬੜਾ ਚੰਗਾ ਲੱਗਾ।
ਠੀਕ ਹੈ ਜੀ। ਸੋ ਬਿਲਕੁਲ ਜਾਇਜ਼ ਤੇ ਜੈਨੂਅਨ ਪੈਸੇ ਜਿਹੜੇ ਵੀਰ ਨੇ ਥੋੜੇ ਬਹੁਤੇ ਪੈਸੇ ਵੀ ਖਰਚ ਕਰਨੇ ਆ, ਤੇ ਤੁਸੀਂ ਇਹ ਵੀ ਲੈ ਕੇ ਜਾ ਸਕਦੇ ਜੀ। 6 ਕਿਲੋ ਦੁੱਧ। ਹਾਂ।
ਲਓ ਜੀ।
ਕਿਉਂ ਤੇ ਮੋਟਰਾਂ ਨੂੰ ਆਉਣੀ ਵੀ।
ਬਿਲਕੁਲ ਜੀ, ਬਿਲਕੁਲ। ਤੇ ਕੁਲਦੀਪ, ਇਹ ਕਿੱਥੋਂ ਕੁ ਤੱਕ ਦੇ ਦਈਏ ਫਿਰ?
ਹਾਂ।
ਕਿੰਨੇ ਕੁ ਦੀ?
ਮੁੱਲ ਤੇ ਭਾਵੇਂ 15 ਕਰਾ, 14 ਕਰਾ, 12000 ਦੀ ਆਣਾ ਹੀ।
12000 ਦੀ?
ਹਾਂ।
ਤੇ ਕੋਈ ਕਸਰਾਂ ਕੁਸਰਾਂ ਸਾਰੀਆਂ ਕੱਢ ਕੇ 12000?
ਕਸਰਾਂ ਸਾਰੀਆਂ ਹੀ ਕੱਢਤੀਆਂ ਤੇ।
ਅੱਛਾ, ਰਹਿ ਨਹੀਂ ਗਿਆ ਹੁਣ ਕੁਝ ਵੀ ਪਿੱਛੇ?
ਨਹੀਂ ਕੋਈ ਰਹਿ ਗਿਆ।
ਠੀਕ ਹੈ।
ਇੱਕ ਮਹੀਨੇ ਦੀ ਬਣੀ ਆ, ਜੇ ਗਾੜੀ ਨਿਕਲ ਆਵੇ
ਚਲੋ ਪੈਸਿਆਂ ਦੀ, ਉਹ ਫਿਰ ਪੈਸਿਆਂ ਦੀ ਹੈ, ਬਿਲਕੁਲ।
ਹੂੰ।
ਤਾਂ ਦੋਸਤੋ, ਜੇਕਰ ਨਿਕਲ ਆਉਂਦੀ ਹੈ, ਚਲੋ ਗਾਂਹ ਫਿਰ ਵਾਧੇ ਬੰਦੀ ਆ, ਕਿਸੇ ਵੀਰ ਦੀ ਪੈਸਿਆਂ ਦੀ ਚੀਜ਼ ਆ। ਤੇ 12000 ਦੀ ਅੱਜ ਮਿਲ ਜੂਗੀ, 6 ਕਿਲੋ ਦੁੱਧ, ਬੇਸ਼ੱਕ ਦੋਵੇਂ ਟਾਈਮ ਚੋ ਕੇ ਤਸੱਲੀ ਕਰ ਲਿਓ, ਠੀਕ ਆ। ਤੇ ਅੱਗੇ ਤੀਜੇ ਸੂਬੇ ਲਈ ਰਲੀ ਵੀ ਆ, ਬਣੀ ਆ, ਠੀਕ ਆ ਜੀ। ਅੱਗੇ ਨਿਕਲ ਆਉਂਦੀ ਕਿਸਮਤ ਕਿਸੇ ਭਰਾ ਦੀ। ਇਹ ਨਗ ਆ ਜੋ ਤੁਹਾਨੂੰ ਦੋਸਤੋ ਟੋਟਲ ਪੰਜ ਦਿਖਾਤੇ ਆ, ਦੋ ਵਹਿੜਾਂ ਬਿਲਕੁਲ ਹੌਲੇ ਭਾਅ ਦੀਆਂ ਨੇ। ਇਧਰ ਵਹਿੜਾਂ ਤੁਹਾਨੂੰ ਜਿਹੜੇ ਬਿਲਕੁਲ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਦਿਖਾਤੀਆਂ ਨੇ, ਕੋਈ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜਾ ਸਮਾਂ ਹੋ ਗਿਆ ਇਹਨਾਂ ਨੂੰ ਸੂਈਆਂ ਨੂੰ। ਬਾਕੀ ਵਹਿੜਾਂ ਚੰਗੀਆਂ ਨੇ।
ਬਾਕੀ ਦੂਸਰੀ ਗੱਲ, ਠੰਡੀ ਸੀਲ ਦੀ ਆਪਣੀ ਗਰੰਟੀ ਹੋਊਗੀ।
ਹਾਂ।
ਜੇ ਲੱਤ ਛੱਡ ਜਾ ਕੇ ਮਾਰਦੇ।
ਠੀਕ ਆ ਜੀ।
ਹਾਂ।
ਠੀਕ ਆ।
ਇਹ ਨਹੀਂ ਵੀ ਕਈ ਆ ਕੇ ਮਿਲਦੀਆਂ ਨਹੀਂ, ਆਖਦੇ ਦੁੱਧ ਡੋਲਤਾ।
ਬਿਲਕੁਲ ਜੀ, ਬਿਲਕੁਲ। ਤੇ ਕੁਲਦੀਪ, ਨੰਬਰ ਬੋਲ ਦਈਏ ਇੱਕ।
ਨੰਬਰ 9465533237, ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ। ਲਓ ਵੀ ਭਰਾਵੋ, ਇਹ ਅੱਜ ਨਗ ਸੀਗੇ ਵੀਰ ਕੁਲਦੀਪ ਦੇ ਕੋਲ ਟੋਟਲ ਪੰਜ, ਠੀਕ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਤੁਹਾਨੂੰ ਆਪਾਂ ਝੋਟੀ ਇਹ ਮੱਝ ਦਿਖਾਤੀ ਆ, ਦੂਜਾ ਸੂਆ ਸੂਈ ਹੈ। ਬਾਕੀ ਚੰਗੀ ਮੱਝ ਆ, ਕੋਈ ਵੀਰ ਦੋ ਟਾਈਮ ਚੋ ਕੇ ਤਸੱਲੀ ਆਪਣੀ ਜ਼ਰੂਰ ਯਕੀਨੀ ਕਰ ਲਿਆ ਕਰੋ, ਤਾਂ ਜੋ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ ਦਾ ਸਾਹਮਣਾ ਨਾ ਤੁਹਾਨੂੰ ਨਾ ਕਿਸੇ ਵਪਾਰੀ ਵੀਰ ਨੂੰ ਕਰਨਾ ਪਵੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।